ਸਤਿ ਸ੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜੋ ਸਾਡਾ ਇਹ ਤਰੀਕਾਂ ਚੱਲ ਰਹੀਆਂ ਨੇ, ਜੋ ਇਹ ਪੋਹ ਦੇ ਮਹੀਨੇ ਚੱਲ ਰਹੇ ਨੇ, ਜੋ ਸਾਡੇ ਸਿੱਖ ਧਰਮ ਵਿੱਚ ਸ਼ਹਾਦਤਾਂ ਦਾ ਦੌਰ ਸ਼ੁਰੂ ਹੋਇਆ, ਉਸ ਵਿੱਚ ਜਿੱਥੇ ਜਿੱਥੇ ਸਾਡੇ ਛੋਟੇ ਸਾਹਿਬਜ਼ਾਦਿਆਂ ਦੀ ਲਾਸ਼ਾਨੀ ਤੇ ਰੂਹਾਨੀ ਸ਼ਹਾਦਤ ਹੋਈ, ਮਾਤਾ ਗੁਜਰ ਕੌਰ ਦੀ ਸ਼ਹਾਦਤ ਹੋਈ, ਉੱਥੇ ਉੱਥੇ ਅਸੀਂ ਭਾਈ ਤਾਰੂ ਸਿੰਘ ਦੀ ਸ਼ਹਾਦਤ ਨੂੰ ਵੀ ਅੱਖੋਂ ਉਹਲੇ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਦੀ ਵੀ ਜੋ ਸ਼ਹਾਦਤ ਸੀ ਉਹ ਲਾਸਾਨੀ ਤੇ ਰੂਹਾਨੀ ਸ਼ਹਾਦਤ ਸੀ, ਜਿਸ ਨੇ ਸਿੱਖ ਧਰਮ ਦੀਆਂ ਪੈੜਾਂ ਨੂੰ ਹੋਰ ਮਜ਼ਬੂਤ ਕੀਤਾ ਤੇ ਸਿੱਖ ਧਰਮ ਨੂੰ ਇੱਕ ਨਿਡਰ ਕੌਮ ਬਣਾਇਆ ਤੇ ਉਹਨਾਂ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਜਜ਼ਬਾ ਭਰਿਆ ਕਿ ਜੋ ਸਿੱਖਾਂ ਦੀਆਂ ਸ਼ਹਾਦਤਾਂ ਨੇ ਉਹ ਹਰ ਕੋਈ ਨਹੀਂ ਕਰ ਸਕਦਾ, ਤੇ ਜੋ ਸ਼ਹਾਦਤਾਂ ਨੇ ਉਹ ਕਿਸੇ ਸਿੱਖ ਦੇ ਹੱਥੀਂ ਆਈਆਂ ਨੇ ਤੇ ਰੂਹਾਨੀ ਜਾਮ ਵੀ ਉਹਨਾਂ ਨੇ ਪੀਤੇ ਨੇ। ਸੋ ਆਓ ਗੱਲ ਕਰਦੇ ਹਾਂ ਭਾਈ ਤਾਰੂ ਸਿੰਘ ਜੀ ਬਾਰੇ। ਭਾਈ ਤਾਰੂ ਸਿੰਘ ਜੀ ਦਾ ਜੋ ਜਨਮ ਕਾਲ ਆ ਉਹ ਸਤਾਰਾਂ ਸੌ ਵੀਹ ਤੋਂ ਸਤਾਰਾਂ ਸੌ ਪੰਤਾਲੀ ਤੱਕ ਦਾ ਰਹਿੰਦਾ ਹੈ ਤੇ ਅਠਾਰ੍ਹਵੀਂ ਸਦੀ ਦੇ ਇਤਿਹਾਸ ਵਿੱਚ ਸ਼ਹੀਦਾਂ ਵਿੱਚੋਂ ਇੱਕ ਮਹਾਨ ਸਿੱਖ ਸ਼ਹੀਦ ਹੋਏ ਨੇ ਭਾਈ ਤਾਰੂ ਸਿੰਘ ਜੀ। ਜੋ ਭਾਈ ਤਾਰੂ ਸਿੰਘ ਜੀ ਦਾ ਜਨਮ ਆ ਉਹ ਸਤਾਰਾਂ ਸੌ ਵੀਹ ਈਸਵੀ ਤੱਕ ਦਾ ਹੈ ਤੇ ਜੋ ਉਹਨਾਂ ਦੀ ਜੀਵਨ ਕਾਲ ਦੀ ਸਮਾਪਤੀ ਹੈ ਉਹ ਸਤਾਰਾਂ ਸੌ ਪੰਤਾਲੀ ਈਸਵੀ ਵਿੱਚ ਲਿਖੀ ਹੈ। ਤੇ ਅਠਾਰ੍ਹਵੀਂ ਸਦੀ ਦੇ ਇਤਿਹਾਸ ਵਿੱਚ ਜੋ ਸ਼ਹਾਦਤਾਂ ਦਾ ਦੌਰ ਸੀ ਉਸ ਵਿੱਚੋਂ ਸਭ ਤੋਂ ਮਹਾਨ ਸ਼ਹੀਦ ਸਿੱਖ ਹੋਏ ਨੇ ਭਾਈ ਤਾਰੂ ਸਿੰਘ ਜੀ। ਆ ਭਾਈ ਤਾਰੂ ਸਿੰਘ ਦਾ ਜਨਮ ਪਿੰਡ ਪੂਹਲਾ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਹੋਇਆ ਸੀ। ਪੂਹਲਾ ਪਿੰਡ ਆ ਉਹਨਾਂ ਦਾ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਆ, ਉੱਥੇ ਉਹਨਾਂ ਦਾ ਜਨਮ ਹੋਇਆ ਸੀ। ਤੇ ਮੁਗਲਾਂ ਦੇ ਜ਼ੁਲਮ ਨਾਲ ਉਹਨਾਂ ਨੇ ਕਿਸ ਤਰ੍ਹਾਂ ਟਾਕਰਾ ਲਿਆ ਤੇ ਮੁਗਲਾਂ ਦੇ ਜ਼ੁਲਮ ਆਪਣੇ ਉੱਪਰ ਝੱਲੇ, ਤਸ਼ੱਦਦ ਝੱਲੇ, ਉਹ ਤੁਸੀਂ ਅੱਗੇ ਪੜ੍ਹੋਗੇ। ਸਤਾਰਾਂ ਸੌ ਸੋਲਾਂ ਈਸਵੀ ਨੂੰ ਜਦੋਂ ਬਾਬਾ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਨੇ ਉਹਨਾਂ ਦੀ ਸਾਥੀ ਸਿੰਘਾਂ ਦੀ ਸ਼ਹੀਦੀ ਉਪਰੰਤ ਮੁਗਲਾਂ ਵੱਲੋਂ ਸਿੰਘਾਂ ਉੱਤੇ ਬਹੁਤ ਅੱਤਿਆਚਾਰ ਕਰਨੇ ਸ਼ੁਰੂ ਕਰਤੇ। ਜਦੋਂ ਸਤਾਰਾਂ ਸੌ ਸੋਲਾਂ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹੀਦੀ ਹੋਈ ਤੇ ਉਹਨਾਂ ਦੇ ਨਾਲ ਜੋ ਸਿੰਘ ਸੀ ਉਹਨਾਂ ਦੀ ਸ਼ਹੀਦੀ ਹੋਈ, ਉਸ ਤੋਂ ਮਗਰੋਂ ਮੁਗਲ ਸਿੰਘ ਮੁਗਲਾਂ ਨੇ ਸਿੰਘਾਂ ਤੇ ਸਿੱਖ ਕੌਮ ਉੱਤੇ ਬਹੁਤ ਅੱਤਿਆਚਾਰ ਕਰਨੇ ਸ਼ੁਰੂ ਕਰ ਦਿੱਤੇ ਤੇ ਉਹਨਾਂ ਨੇ ਆਪਣੇ ਤਸ਼ੱਦਦ ਸ਼ੁਰੂ ਕਰਨੇ ਸ਼ੁਰੂ ਕਰ ਦਿੱਤੇ। ਇੱਥੋਂ ਤੱਕ ਕਿ ਸਿੰਘਾਂ ਦੇ ਸਿਰਾਂ ਦੇ ਮੁੱਲ ਪੈਣੇ ਵੀ ਆਰੰਭ ਹੋ ਗਏ ਕਿ ਜਿਹੜੇ ਸਿੰਘਾਂ ਦਾ ਹੀ ਸਿਰ ਵੱਢ ਕੇ ਲਿਆਊਗਾ, ਉਸ ਨੂੰ ਇੰਨੇ ਅਸੀਂ ਇੰਨਾ ਪੈਸੇ ਦੇਵਾਂਗੇ। ਉਹਨਾਂ ਦੇ ਮੁੱਲ ਪਾਉਣ ਲੱਗ ਗਏ ਸੀ ਸਿਰਾਂ ਦੇ ਉਹ। ਤੇ ਉਸ ਸਮੇਂ ਲਾਹੌਰ ਦਾ ਗਵਰਨਰ ਸੀ ਜਕੀਆ ਜ਼ਕਰੀਆ ਖਾਨ। ਜੋ ਉਸ ਟਾਈਮ ਲਾਹੌਰ ਦਾ ਗਵਰਨਰ ਸੀ, ਉਹ ਜ਼ਕਰੀਆ ਖਾਨ ਉਸ ਦਾ ਨਾਮ ਸੀ। ਤੇ ਉਸਦੇ ਜ਼ੁਲਮਾਂ ਦੀ ਹੱਦ, ਉਹਨੇ ਜ਼ੁਲਮਾਂ ਦੀ ਹੱਦ ਇੰਨੀ ਕੁ ਕਰ ਦਿੱਤੀ ਸੀ ਕਿ ਉਸ ਸਮੇਂ ਸਿੱਖਾਂ ਦੇ ਸਿਰਾਂ ਦੇ ਉਸਨੇ ਮੁੱਲ ਲਾਉਣੇ ਸ਼ੁਰੂ ਕਰ ਦਿੱਤੇ ਸੀ, ਤਸ਼ੱਦਦ ਚੱਲੇ ਤੇ ਜ਼ੁਲਮਾਂ ਦੀ ਇੰਤਹਾ ਕਰ ਦਿੱਤੀ। ਅਜਿਹੇ ਸਮੇਂ ਵਿੱਚ ਸਿੰਘਾਂ ਨੇ ਜੰਗਲਾਂ ਵਿੱਚ ਨਿਵਾਸ ਕਰਨਾ ਠੀਕ ਸਮਝਿਆ ਤੇ ਉਸ ਟਾਈਮ ਜੇ ਸਿੰਘ ਵਿਚਾਰੇ ਬਚੇ ਹੋਏ ਸੀ, ਉਹਨਾਂ ਨੇ ਜੰਗਲਾਂ ਵਿੱਚ ਆਪਣਾ ਨਿਵਾਸ ਕਰ ਲਿਆ ਤੇ ਜੋ ਜ਼ੁਲਮੀ ਹਕੂਮਤ ਦਾ ਟਾਕਰਾ ਕਰ ਸਕਣ। ਉਹਨਾਂ ਨੇ ਆਪਣਾ ਨਿਵਾਸ ਤਾਂ ਕਰਿਆ ਕਿ ਉਹ ਜਿੰਨੇ ਵੀ ਨੇ, ਪਰ ਉਹ ਕਿਸੇ ਨਾ ਕਿਸੇ ਤਰੀਕੇ ਜ਼ੁਲਮੀ ਹਕੂਮਤ ਦਾ ਟਾਕਰਾ ਕਰ ਸਕਣ। ਤੇ ਅਜਿਹੇ ਹਾਲਾਤਾਂ ਵਿੱਚ ਭਾਈ ਤਾਰੂ ਸਿੰਘ ਨੇ ਉਹਨਾਂ ਤੇ ਉਹਨਾਂ ਦੇ ਪਰਿਵਾਰ ਨੇ ਮਿਲ ਕੇ ਸਿੰਘਾਂ ਦੀ ਸ਼ਹਾਦਤ ਤੇ ਲੰਗਰ ਤੇ ਹੋਰ ਚੀਜ਼ਾਂ ਨਾਲ ਕੀਤੀ। ਜੋ ਅਜੇ ਜਿੱਥੇ ਉਹਨਾਂ ਨੇ ਜਦੋਂ ਜੰਗਲਾਂ ਵਿੱਚ ਆਪਣੇ ਡੇਰੇ ਲਾਏ, ਤਾਂ ਅਜਿਹੇ ਹਾਲਤ ਵਿੱਚ ਭਾਈ ਤਾਰੂ ਸਿੰਘ ਨੇ ਉਹਨਾਂ ਦੇ ਪਰਿਵਾਰਾਂ ਨੇ ਪਰਿਵਾਰਾਂ ਨੇ ਮਿਲ ਕੇ ਭਾਈ ਤਾਰੂ ਸਿੰਘ ਤੇ ਉਹਨਾਂ ਦੇ ਪਰਿਵਾਰਾਂ ਨੇ ਮਿਲ ਕੇ ਉਹਨਾਂ ਸਿੰਘਾਂ ਦੀ ਸਹਾਇਤਾ ਕੀਤੀ ਤੇ ਉਹਨਾਂ ਲਈ ਲੰਗਰਾਂ ਦੀ ਜ਼ਰੂਰਤ ਵਸਤਾਂ ਵੀ ਮੁਹੱਈਆ ਕਰਵਾਈਆਂ ਤਾਂ ਕਿ ਉਹ ਸਿੰਘ ਭੁੱਖੇ ਨਾ ਰਹਿ ਸਕਣ। ਤੇ ਜੋ ਗ੍ਰਿਫਤਾਰੀ ਹੈ ਭਾਈ ਤਾਰੂ ਸਿੰਘ ਦੀ, ਭਾਈ ਤਾਰੂ ਸਿੰਘ ਦੀ ਮੁਖਬਰੀ ਆ ਜੋ ਨਿਰੰਜਨੀਆਂ ਰੰਧਾਵ ਰੰਧਾਵਾਨੇ ਰੰਧਾਵਨੇ ਨੇ ਕੀਤੀ ਸੀ, ਨਿਰੰਜਨੀਆਂ ਰੰਧਾਵਨੇ ਨੇ ਕੀਤੀ ਸੀ, ਜੋ ਮੁਖਬਰੀ ਕੀਤੀ ਸੀ। ਜਿਵੇਂ ਅੱਜ ਦੇ ਸਮੇਂ 'ਚ ਕਹਿ ਲਓ ਵੀ ਕਿਸੇ ਨੇ ਟੌਟੀ ਕਰਤੀ ਜਾਂ ਟੌਟ ਪੁਲਿਸ ਦਾ ਬਣ ਗਿਆ, ਮੁਖਬਰ ਬਣ ਗਿਆ ਤੇ ਉਹਨੇ ਭਾਈ ਟੌਟੀ ਕਰਤੀ, ਉਸ ਤਰ੍ਹਾਂ ਇਹ ਜੋ ਭਾਈ ਤਾਰੂ ਸਿੰਘ ਦੀ ਮੁਖਬਰੀ ਸੀ, ਉਹ ਨਿਰੰਜਨੀਆਂ ਰੰਧਾਵੇ ਰੰਧਾਵਨੇ ਨੇ ਕੀਤੀ ਸੀ, ਜਿਸ ਨੂੰ ਹਰੀ ਭਗਤ ਨਿਰੰਜਨੀਆਂ ਨਿਰੰਜਨੀਆਂ ਰੰਧਾਵਾ ਵੀ ਕਿਹਾ ਜਾਂਦਾ। ਨਿਰੰਜਨੀਆਂ ਰੰਧਾਵਾ ਸੀ ਜਿਸ ਨੇ ਭਾਈ ਤਾਰੂ ਸਿੰਘ ਦੀ ਮੁਖਬਰੀ ਕਰੀ ਸੀ ਔਰ ਉਸਨੇ ਮੁਖਬਰੀ ਕਰਕੇ ਜ਼ਕਰੀਆ ਖਾਨ ਕੋਲ ਭਾਈ ਤਾਰੂ ਸਿੰਘ ਨੂੰ ਫੜਵਾਇਆ ਸੀ। ਜਦੋਂ ਭਾਈ ਤਾਰੂ ਸਿੰਘ ਨੂੰ ਇਸ ਬਾਰੇ ਪਤਾ ਲੱਗਾ ਤਾਂ ਉਸਨੇ ਜਰਾ ਵੀ ਦੇਰ ਨਾ ਕਰਦਿਆਂ ਜ਼ਕਰੀਆ ਖਾਨ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ। ਜਦੋਂ ਉਹਨੂੰ ਨਿਰੰਜਨੀ ਰੰਧਾਵੇ ਨੂੰ ਪਤਾ ਲੱਗਿਆ, ਉਹਨੇ ਨਾ ਭਾਈ ਤਾਰੂ ਭਾਰੂ ਭਾਈ ਤਾਰੂ ਸਿੰਘ ਖਿਲਾਫ, ਗਵਰਨਰ ਸੀ ਜੋ ਉਸ ਟਾਈਮ ਦਾ ਜ਼ਕਰੀਆ ਖਾਨ, ਉਸਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ। ਜ਼ਕਰੀਆ ਖਾਨ ਤੋਂ ਇਹ ਬਰਦਾਸ਼ਤ ਨਾ ਹੋਇਆ ਕਿ ਕੋਈ ਸਿੱਖਾਂ ਦੀ ਇਸ ਤਰ੍ਹਾਂ ਮਦਦ ਕਰਦਾ ਹੈ, ਭਾਈ ਤਾਰੂ ਸਿੰਘ ਸਿੱਖਾਂ ਦੀ ਮਦਦ ਕਰਦਾ। ਨਿਰੰਜਨੀਏ ਰੰਧਾਵੇ ਨੇ ਉਸ ਟਾਈਮ ਜ਼ਕਰੀਆ ਖਾਨ ਦੇ ਕੰਨ ਭਰੇ, ਜੋ ਉਸ ਟਾਈਮ ਗਵਰਨਰ ਸੀ, ਤੇ ਕੰਨ ਭਰਨੇ ਸ਼ੁਰੂ ਕਰ ਦਿੱਤੇ ਤੇ ਜ਼ਕਰੀਆ ਖਾਨ ਨੂੰ ਇਹ ਗੱਲ ਬਰਦਾਸ਼ਤ ਨਾ ਹੋਈ, ਉਸ ਦੀ ਬਰਦਾਸ਼ਤ ਤੋਂ ਇਹ ਗੱਲ ਬਾਹਰ ਹੋ ਗਈ ਤੇ ਉਹਨੇ ਤੁਰੰਤ ਭਾਈ ਤਾਰੂ ਸਿੰਘ ਨੂੰ ਗ੍ਰਿਫਤਾਰ ਕਰਨ ਦਾ ਹੁਕਮ ਦੇ ਦਿੱਤਾ। ਜ਼ਕਰੀਆ ਖਾਨ ਦੇ ਜਦੋਂ ਨਿਰੰਜਨੀਏ ਰੰਧਾਵੇ ਨੇ ਕੰਨ ਭਰੇ ਤਾਂ ਜ਼ਕਰੀਏ ਖਾਨ ਨੂੰ ਇਹ ਗੱਲ ਉਸਦੇ ਆਪੇ ਤੋਂ ਬਾਹਰ ਹੋ ਗਈ ਤੇ ਉਹ ਗੁੱਸੇ ਵਿੱਚ ਆ ਗਿਆ ਤੇ ਉਸਨੇ ਭਾਈ ਤਾਰੂ ਸਿੰਘ ਜੀ ਨੂੰ ਗ੍ਰਿਫਤਾਰੀ ਕਰਨ ਦੇ ਹੁਕਮ ਦੇ ਦਿੱਤੇ।
ਤੇ ਭਾਈ ਤਾਰੂ ਸਿੰਘ ਜੀ ਨੂੰ ਬੰਦੀ ਬਣਾ ਕੇ ਪੇਸ਼ ਕੀਤਾ ਗਿਆ ਤਾਂ ਭਾਈ ਤਾਰੂ ਸਿੰਘ ਨੂੰ ਬਹੁਤ ਤਸੀਹੇ ਦਿੱਤੇ ਗਏ। ਭਾਈ ਤਾਰੂ ਸਿੰਘ ਨੂੰ ਸਿੰਘਾਂ ਦੀ ਸਹਾਇਤਾ ਤੇ ਜੁਰਮ ਵਿੱਚ ਅੱਤਿਆਚਾਰ ਕਰਨੇ ਪਏ ਕਰਨੇ ਪਏ ਝੱਲਣੇ ਪਏ ਆਪਣੇ ਉੱਪਰ। ਭਾਈ ਤਾਰੂ ਸਿੰਘ ਦੀ ਸਹਾਇਤਾ ਦੇ ਜੁਰਮ ਵਿੱਚ ਉਹਨਾਂ ਨੂੰ ਅੱਤਿਆਚਾਰ ਸਹਿਣੇ ਪਏ, ਝੱਲਣੇ ਪਏ, ਆਪਣੇ ਉੱਪਰ ਜੋ ਤਸ਼ੱਦਦ ਝੱਲਣੇ ਪਏ, ਪਰ ਉਹ ਸਿੱਖੀ ਦੇ ਸਿਦਕ ਤੋਂ ਡੋਲੇ ਨਹੀਂ। ਭਾਈ ਤਾਰੂ ਸਿੰਘ ਜੀ ਆਪਣੀ ਸਿੱਖੀ ਸਿਦਕ ਤੋਂ ਡੋਲੇ ਨਹੀਂ, ਕਾਇਮ ਰਹੇ, ਆਪਣੇ ਸਿੱਖੀ ਜਜ਼ਬੇ ਲਈ ਕਾਇਮ ਰਹੇ, ਆਪਣੇ ਗੁਰੂ ਨੂੰ ਸਮਰਪਿਤ ਰਹੇ। ਤੇ ਫਿਰ ਜੋ ਉਹਨਾਂ ਨੂੰ ਉਹਨਾਂ ਦੀ ਜੋ ਉਹਨਾਂ ਲਈ ਇੱਕ ਹੁਕਮ ਸੁਣਾਇਆ ਗਿਆ ਕਿ ਭਾਈ ਤਾਰੂ ਸਿੰਘ ਦੀ ਖੋਪੜੀ ਉਤਾਰ ਦਿਓ, ਕਿਉਂਕਿ ਸਿੱਖਾਂ ਲਈ ਇੱਕ ਪਛਾਣ ਉਹਨਾਂ ਦੇ ਕੇਸ ਹੁੰਦੇ ਨੇ ਤੇ ਇਹਨਾਂ ਕੇਸਾਂ ਨੂੰ ਉਤਾਰ ਦਿੱਤਾ ਜਾਵੇ। ਜ਼ਕਰੀਆ ਖਾਨ ਨੇ ਭਾਈ ਤਾਰੂ ਸਿੰਘ ਨੂੰ ਆਪਣਾ ਧਰਮ ਛੱਡ ਕੇ ਮੁਸਲਮਾਨ ਬਣਨ ਲਈ ਕਿਹਾ। ਜੋ ਜ਼ਕਰੀਆ ਖਾਨ ਸੀ, ਉਹਨੇ ਭਾਈ ਤਾਰੂ ਸਿੰਘ ਨੂੰ ਕਿਹਾ, ਤੂੰ ਆਪਣਾ ਧਰਮ ਛੱਡ ਕੇ ਮੁਸਲਮਾਨ ਬਣ ਜਾ। ਪਰ ਭਾਈ ਤਾਰੂ ਸਿੰਘ ਨੇ ਅਜਿਹਾ ਨਾ ਮੰਨਣ ਤੇ ਕੇਸ ਕਤਲ ਕਰਨ ਦੇ ਨੂੰ ਭਾਈ ਤਾਰੂ ਸਿੰਘ ਜੀ ਨਾ ਮੰਨੇ ਤਾਂ ਉਹਨਾਂ ਨੇ ਜ਼ਕਰੀਆ ਖਾਨ ਨੇ ਉਹਨਾਂ ਦੇ ਜੋ ਮੌਲਵੀ ਸੀ ਨਾ ਫਤਵਾ ਜਾਰੀ ਕੀਤਾ ਕਿ ਭਾਈ ਤਾਰੂ ਸਿੰਘ ਦੇ ਕੇਸ ਕਤਲ ਕਰ ਦਿੱਤੇ ਜਾਣ ਤੇ ਇਸ ਦਾ ਖੋਪੜ ਲਾਹਿਆ ਜਾਵੇ। ਪਰ ਭਾਈ ਤਾਰੂ ਭਾਈ ਤਾਰੂ ਸਿੰਘ ਜੀ ਜੋ ਉਹ ਮੁਸਲਮਾਨ ਨਾ ਬਣਨ ਤੇ ਨਾ ਕੇਸ ਕਤਲ ਕਰਵਾਉਣ ਦੀ ਗੱਲ ਮੰਨੀ ਉਹਨਾਂ ਨੇ। ਉਹਨਾਂ ਨੇ ਕਿਹਾ ਕਿ ਮੈਂ ਸਿਰ ਕਟਵਾ ਸਕਦਾ, ਪਰ ਆਪਣੇ ਸਤਿਗੁਰ ਦੀ ਦਿੱਤੀ ਪਿਆਰੀ ਦਾਤ ਨੂੰ ਨਹੀਂ ਦੇ ਸਕਦਾ। ਭਾਈ ਤਾਰੂ ਸਿੰਘ ਨੇ ਜ਼ਕਰੀਆ ਖਾਨ ਨੂੰ ਕਿਹਾ ਕਿ ਮੈਂ ਆਪਣਾ ਸਿਰ ਦੇ ਸਕਦਾ, ਨਾ ਤਾਂ ਮੈਂ ਆਪਣੇ ਕੇਸ ਕਤਲ ਕਰਵਾ ਸਕਦਾ, ਨਾ ਮੈਂ ਮੁਸਲਮਾਨ ਬਣ ਸਕਦਾ, ਇਹ ਗੱਲ ਤੁਸੀਂ ਆਪਣੇ ਦਿਲ ਚੋਂ ਕੱਢ ਦਿਓ। ਤੇ ਇਹ ਜੋ ਦਾਤ ਉਹਨਾਂ ਨੇ ਕਿਹਾ ਵੀ ਜੋ ਕੇਸਾਂ ਸਵਾਸਾਂ ਦੀ ਦਾਤ ਸਾਨੂੰ ਸਤਿਗੁਰ ਮਹਾਰਾਜ ਨੇ ਦਿੱਤੀ ਹੈ, ਇੱਕ ਪਵਿੱਤਰ ਦਾਤ ਆ। ਇਸ ਤੋਂ ਬਾਅਦ ਜ਼ਕਰੀਏ ਖਾਨ ਨੇ ਜਲਾਦ ਨੂੰ ਭਾਈ ਤਾਰੂ ਸਿੰਘ ਦੀ ਖੋਪੜੀ ਉਤਾਰਨ ਦਾ ਹੁਕਮ ਦਿੱਤਾ। ਅੱਜ ਤੱਕ ਸਿੱਖ ਸ਼ਹਾਦਤਾਂ ਹੋ ਹੋਈਆਂ ਨੇ ਤਾਂ ਜਿਉਂਦੇ ਕਿਸੇ ਸਿੱਖ ਦੀ ਖੋਪੜੀ, ਆ ਜੋ ਆਪਣਾ ਉੱਪਰਲਾ ਹਿੱਸਾ ਹੁੰਦਾ, ਖੋਪੜੀ ਨਹੀਂ ਕਿਸੇ ਨੇ ਲੁਹਾਈ ਸੀ, ਪਰ ਤਾਰੂ ਸਿੰਘ ਇੱਕ ਗੁਰੂ ਦਾ ਐਸਾ ਪਿਆਰਾ ਹੋਇਆ ਜਿਸ ਦੀ ਖੋਪੜੀ ਉਤਾਰਨ ਦਾ ਹੁਕਮ ਦੇ ਦਿੱਤਾ ਤੇ ਜਿਸ ਤੇ ਭਾਈ ਤਾਰੂ ਸਿੰਘ ਨੂੰ ਜਰਾ ਵੀ ਦੁੱਖ ਨਾ ਹੋਇਆ। ਭਾਈ ਤਾਰੂ ਸਿੰਘ ਨੇ ਫਿਰ ਵੀ ਸਿੱਖੀ ਪੰਥ ਵਿੱਚ ਇੰਨਾ ਬੇਡਰ ਰਿਹਾ ਕਿ ਉਸਨੇ ਆਪਣੇ ਸਿਰ ਤੋਂ ਆਪਣੀ ਖੋਪੜੀ ਲਹਾਉਣੀ ਮਨਜ਼ੂਰ ਕੀਤੀ। ਉਹਨਾਂ ਨੇ ਆਪਣੇ ਸਿੱਖੀ ਨੂੰ ਕੇਸਾਂ ਸਵਾਸਾਂ ਨਾਲ ਨਿਭਾ ਕੇ ਇੱਕ ਮਸਾਇਲ ਕਾਇਮ ਕੀਤੀ ਤੇ ਜਲਾਦ ਰੰਬੀ ਨਾਲ ਭਾਈ ਸਾਹਿਬ ਜੀ ਦੀ ਖੋਪੜੀ ਉਤਾਰ ਰਿਹਾ ਸੀ ਤੇ ਆਪ ਗੁਰੂ ਦਾ ਭਾਣਾ ਮੰਨਦੇ ਹੋਏ ਵਾਹਿਗੁਰੂ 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 ਦਾ ਸਿਮਰਨ ਕਰਦੇ ਰਹੇ। ਫਿਰ ਉਹਨਾਂ ਇੱਕ ਇੱਕ ਮੁਖਵਾਕ ਆਇਆ ਕਿ ਜਿਮ ਜਿਮ ਸਿੰਘਨ ਤੁਰਕ ਸਤਾਵੇ, ਤਿਮ ਤਿਮ ਮੁਖ ਸਿੰਘ ਲਾਲੀ ਆਵੇ। ਉਹ ਕਹਿੰਦੇ ਜਿਵੇਂ ਜਿਵੇਂ ਤੁਰਕ ਮੁਗਲ ਇਹ ਸਾਨੂੰ ਸਿੰਘਾਂ ਨੂੰ ਸਤਾਉਣਗੇ, ਸਾਨੂੰ ਤੰਗ ਕਰਨਗੇ, ਉਵੇਂ ਉਵੇਂ ਸਿੱਖਾਂ ਦੀ ਜੋ ਫੌਜ ਆ ਜਾਂ ਉਹਨਾਂ ਦੇ ਵਾਧੇ ਵਿੱਚ ਲਾਲੀ ਆਵੇਗੀ, ਉਹਨਾਂ ਵਿੱਚ ਜੋਸ਼ ਆਵੇਗਾ, ਉਹਨਾਂ ਵਿੱਚ ਸਿੱਖ ਸ਼ਹਾਦਤਾਂ, ਉਹਨਾਂ ਵਿੱਚ ਸ਼ਹੀਦੀਆਂ ਪਾਉਣ ਦਾ ਇੱਕ ਜਜ਼ਬਾ ਕਾਇਮ ਹੋਵੇਗਾ।
ਜੋ ਸ਼ਹੀਦੀ ਸੀ, ਮੰਨਿਆ ਜਾਂਦਾ ਹੈ ਕਿ ਭਾਈ ਤਾਰੂ ਸਿੰਘ ਜੀ ਦੀ ਖੋਪਰੀ ਉਤਾਰ ਜਾਣ ਤੋਂ ਬਾਅਦ ਆਪ ਬਾਈ ਦਿਨ ਤੱਕ ਜੀਵਿਤ ਰਹੇ। ਜਦੋਂ ਉਹਨਾਂ ਦੀ ਖੋਪੜੀ ਉਤਾਰੀ ਗਈ ਤਾਂ ਉਸ ਤੋਂ ਬਾਅਦ ਵੀ ਭਾਈ ਤਾਰੂ ਸਿੰਘ ਜੀ ਬਾਈ ਦਿਨਾਂ ਤੱਕ ਜੀਵਿਤ ਰਹੇ, ਜਿੰਦਾ ਰਹੇ। ਇਸ ਤਰ੍ਹਾਂ ਉਹਨਾਂ ਨੇ ਆਪਣੇ ਆਪ ਨੂੰ ਸਤਾਰਾਂ ਸੌ ਪੰਤਾਲੀ ਵਿੱਚ ਸ਼ਹੀਦੀ ਜਾਮੇ ਦੇ ਵਿੱਚ ਸਮਰਪਿਤ ਸਮਰਪਿਤ ਕੀਤਾ। ਭਾਈ ਤਾਰੂ ਸਿੰਘ ਜੀ ਦੀ ਅਦੁੱਤੀ ਸ਼ਹਾਦਤ ਨੂੰ ਅਸੀਂ ਆਪਣੀ ਨਿੱਤ ਦੀ ਅਰਦਾਸ ਵਿੱਚ ਯਾਦ ਕਰਦੇ ਹਾਂ। ਸਿੱਖ ਧਰਮ ਦੇ ਇਤਿਹਾਸ ਵਿੱਚ ਸ਼ਹਾਦਤ ਦੀ ਨੀਂਹ ਰੱਖਣ ਵਾਲੇ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਸਨ। ਗੁਰੂ ਸ਼ਹੀਦ ਪਰੰਪਰਾ ਦਾ ਆਗਾਜ਼ ਆਪ ਦੀ ਸ਼ਹੀਦੀ ਤੋਂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਸ਼ਹੀਦੀ ਤੋਂ ਹੋਇਆ। ਧਰਮ, ਕੌਮ ਅਤੇ ਮਨੁੱਖਤਾ ਦੇ ਭਲੇ ਦੇ ਹਿੱਤ ਵਿੱਚ ਆਪਣੇ ਪ੍ਰਾਣਾਂ ਦੀ ਪਰਵਾਹ ਕੀਤੇ ਬਿਨਾਂ ਮਰ ਮਿਟਣ ਵਾਲੇ ਨੂੰ ਸ਼ਹੀਦ ਕਿਹਾ ਜਾਂਦਾ ਹੈ। ਇਹ ਸੀ ਭਾਈ ਤਾਰੂ ਸਿੰਘ ਦਾ ਇਤਿਹਾਸ। ਇਤਿਹਾਸ ਅੱਗੇ ਹੋਰ ਵੀ ਲੰਬੇ ਹੋ ਜਾਂਦੇ ਨੇ ਤੇ ਜੇ ਆਪਾਂ ਇਹਨੂੰ ਡੂੰਘਾਈ ਤੱਕ ਪੜ੍ਹਿਆ ਜਾਵੇ, ਇਤਿਹਾਸ ਬਹੁਤ ਲੰਮੇ ਨੇ ਤੇ ਹੁਣ ਵਿੱਚ ਕੁਛ ਇਤਿਹਾਸਾਂ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਜੋ ਪੁਰਾਤਨ ਸਾਖੀਆਂ ਨੇ ਉਹਨਾਂ ਵਿੱਚ ਹਜੇ ਇਤਿਹਾਸ ਪਏ ਨੇ, ਪਰ ਉਹ ਸਾਖੀਆਂ ਦੇ ਵਿੱਚੋਂ ਵੀ ਹੁਣ ਇਤਿਹਾਸ ਨੂੰ ਖੁਰਦ-ਬੁਰਦ ਕੀਤਾ ਜਾ ਰਿਹਾ। ਤੇ ਜਿੰਨਾ ਵੀ ਤੁਸੀਂ ਕਰ ਸਕੋ ਆਪਣੇ ਬੱਚਿਆਂ ਨੂੰ ਸਿੱਖ ਇਤਿਹਾਸ ਨਾਲ ਜੋੜੋ, ਤਾਂ ਕਿ ਬੱਚੇ ਸਿੱਖ ਇਤਿਹਾਸ ਪ੍ਰਤੀ ਪੜ੍ਹ ਕੇ, ਸੁਣ ਕੇ ਆਪਣੀ ਜਾਣਕਾਰੀ 'ਚ ਵਾਧਾ ਕਰ ਸਕਣ ਤੇ ਉਹਨਾਂ ਨੂੰ ਪਤਾ ਲੱਗੇ ਭਾਈ ਤਾਰੂ ਸਿੰਘ ਕੌਣ ਸੀ, ਪਤਾ ਲੱਗੇ ਛੋਟੇ ਸਾਹਿਬਜ਼ਾਦੇ ਕੌਣ ਸੀ, ਉਹਨਾਂ ਦੀ ਸ਼ਹਾਦਤ ਕੀ ਸੀ, ਉਹਨਾਂ ਨੇ ਸਾਡੇ ਲਈ ਕੀ ਕੀਤਾ। ਸੋ ਅਗਰ ਤੁਹਾਡੇ ਕੋਲ ਮੋਬਾਇਲ ਨੇ, ਤੁਹਾਡੇ ਕੋਲ ਅੱਜ ਹਰ ਪ੍ਰਕਾਰ ਦਾ ਸਾਧਨ ਉਪਕਰਨ ਮੌਜੂਦ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਉਹਨਾਂ ਦੀ ਸ਼ਹਾਦਤਾਂ ਬਾਰੇ ਦੱਸ ਸਕਦੇ ਹੋ, ਤਾਂ ਹੱਥ ਜੋੜ ਕੇ ਬੇਨਤੀ ਆ, ਜ਼ਰੂਰ ਉਹਨਾਂ ਨੂੰ ਦੱਸੋ। ਤੁਹਾਡੇ ਬੱਚੇ ਇਹਨਾਂ ਨੂੰ ਪੜ੍ਹ ਕੇ ਆਪਣੇ ਆਪਣੇ ਰਹਿਬਰਾਂ ਨੂੰ, ਆਪਣੇ ਜੋ ਉਹਨਾਂ ਨੇ ਸਿੱਖੀ ਸਿੱਖ ਸਾਡੇ ਲਈ ਸ਼ਹਾਦਤਾਂ ਦਿੱਤੀਆਂ, ਉਹਨਾਂ ਨੂੰ ਯਾਦ ਕਰਨ, ਉਹਨਾਂ ਦੇ ਨਾਮ ਯਾਦ ਕਰਨ, ਉਹਨਾਂ ਨੂੰ ਪਤਾ ਹੋਵੇ ਕਿ ਇਸ ਸਿੱਖ ਦੀ ਕੀ ਸ਼ਹਾਦਤ ਸੀ, ਇਸ ਦਾ ਜੀਵਨ ਕੀ ਸੀ, ਉਹਨਾਂ ਨੂੰ ਪਤਾ ਹੋਣਾ ਚਾਹੀਦਾ। ਮੈਂ ਆਹ ਪਿਛਲੇ ਜਿਹੇ ਦਿਨਾਂ ਦੇ ਵਿੱਚ ਜਦੋਂ ਸਾਡੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਜੋੜ ਮੇਲੇ ਫਤਿਹਗੜ੍ਹ ਸਾਹਿਬ ਚੱਲ ਰਹੇ ਸੀ, ਤਾਂ ਉੱਥੇ ਨਾ ਇੱਕ ਪੱਤਰਕਾਰ ਨੇ ਕਈ ਬੀਬੀਆਂ ਨੂੰ ਸਵਾਲ ਕੀਤਾ ਕਿ ਮਾਤਾ ਜੀ, ਤੁਸੀਂ ਇੱਥੇ ਆਏ ਹੋ ਤਾਂ ਤੁਸੀਂ ਕੀ ਕਰਨਾ? ਕਈ ਬੀਬੀਆਂ ਜੋ ਪੰਜਾਹ ਸੱਠ ਸਾਲ ਦੀ ਉਮਰ ਤੋਂ ਉੱਪਰ ਸੀ, ਉਹਨਾਂ ਦੇ ਜਵਾਬ ਸੁਣ ਕੇ ਦਿਲ ਵਲੂੰਧੜੇ ਜਾਂਦੇ ਨੇ ਕਿ ਉਹਨਾਂ ਨੇ ਕਿਹਾ ਅਸੀਂ ਤਾਂ ਮੇਲਾ ਦੇਖਣ ਆਏ। ਉਹ ਫਿਰ ਪੱਤਰਕਾਰ ਉਹਨਾਂ ਨੂੰ ਸਵਾਲ ਕਰਦਾ ਕਿ ਤੁਸੀਂ ਇੱਥੇ ਮੇਲਾ ਦੇਖਣ ਆਏ ਹੋ, ਪਰ ਮਾਤਾ ਜੀ ਕਹਿੰਦੇ ਮੇਲਾ ਨਹੀਂ ਹੈਗਾ, ਇੱਥੇ ਹੋਇਆ ਕੀ ਸੀ? ਉਹ ਕਹਿੰਦੇ ਸਾਨੂੰ ਨਹੀਂ ਪਤਾ ਇੱਥੇ ਕੀ ਹੋਇਆ ਸੀ, ਪਰ ਅਸੀਂ ਆਏ ਹਾਂ, ਸਾਡਾ ਦੁਖਾਂਤ ਇਹ ਆ ਕਿ ਬੱਚਿਆਂ ਨੂੰ ਪੁੱਛਿਆ ਕਿ ਛੋਟੇ ਸਾਹਿਬਜ਼ਾਦਿਆਂ ਦੇ ਨਾਂ, ਉਹ ਕਹਿੰਦੇ ਜੀ ਸਾਨੂੰ ਨਹੀਂ ਪਤਾ। ਬੀਬੀਆਂ ਨੂੰ ਪੁੱਛਿਆ ਛੋਟੇ ਸਾਹਿਬਜ਼ਾਦਿਆਂ ਦੇ ਨਾਮ, ਉਹ ਕਹਿੰਦੇ ਭਾਈ ਸਾਨੂੰ ਨਹੀਂ ਪਤਾ। ਹੁਣ ਇਹ ਸਾਨੂੰ ਨਹੀਂ ਪਤਾ ਕਹਿ ਕੇ ਅਸੀਂ ਆਪਣਾ ਪੱਲਾ ਨਹੀਂ ਛਡਾ ਸਕਦੇ। ਇਹ ਤਾਂ ਅਨਪੜ੍ਹਾਂ ਨੂੰ ਵੀ ਪਤਾ ਕਿ ਫਤਿਹਗੜ੍ਹ ਸਾਹਿਬ ਵਿੱਚ ਕੀ ਹੋਇਆ, ਸਰਹੰਦ ਦੀ ਖੂਨੀ ਕੰਧ ਵਿੱਚ ਕੀ ਹੋਇਆ, ਸਾਡੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ, ਬਾਬਾ ਫਤਿਹ ਸਿੰਘ ਨੇ ਕਿਸ ਤਰ੍ਹਾਂ ਸ਼ਹਾਦਤ ਪ੍ਰਾਪਤ ਕੀਤੀ, ਕਿਵੇਂ ਸਮਾਣੇ ਦੇ ਜਲਾਲ ਸ਼ਾਸਲ ਬੇਗ ਤੇ ਬਾਸ਼ਲ ਬੇਗ ਨੇ ਉਹਨਾਂ ਦੇ ਜੋ ਛੁਰੀ ਚਲਾਈ, ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਦੇ ਗਲੇ ਦੀਆਂ ਸਾਹ ਵਾਲੀਆਂ ਨਸਾਂ ਵੱਢ ਕੇ ਸ਼ਹੀਦ ਕੀਤਾ ਗਿਆ। ਸੋ ਇਹ ਕਿਸੇ ਤੋਂ ਲੁਕੀਆਂ ਨਹੀਂ। ਤੇ ਸਰਹੰਦ ਦੀ ਇੱਟ ਨਾਲ ਇੱਟ ਵਜਾਉਣ ਵਾਲਾ ਬਾਬਾ ਬੰਦਾ ਸਿੰਘ ਬਹਾਦਰ ਨੂੰ ਕਿਸ ਤਰ੍ਹਾਂ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ ਗਿਆ, ਭਾਈ ਤਾਰੂ ਸਿੰਘ ਨੂੰ ਕਿਸ ਤਰ੍ਹਾਂ ਸ਼ਹੀਦ ਦਿੱਤਾ ਗਿਆ, ਇਹ ਕਿਸੇ ਤੋਂ ਲੁਕਿਆ ਨਹੀਂ। ਸੋ ਸਿੱਖ ਇਤਿਹਾਸ ਨਾਲ ਜੁੜੋ। ਅਗਰ ਸਿੱਖ ਇਤਿਹਾਸ ਪੜ੍ਹਦੇ ਜੁੜਦੇ ਕੋਈ ਭੁੱਲ ਹੋ ਗਈ ਹੋਵੇ ਜਾਂ ਕੋਈ ਲਾਈਨ ਇੱਧਰ ਉੱਧਰ ਹੋ ਗਈ ਹੋਵੇ ਜਾਂ ਕਿਸੇ ਤੱਥ ਬਾਰੇ ਜਾਣਕਾਰੀ ਨਾ ਦਿੱਤੀ ਗਈ ਹੋਵੇ, ਤਾਂ ਪੂਰੀ ਸਿੱਖ ਸੰਗਤ, ਸਿੱਖ ਧਰਮ, ਹਰ ਇੱਕ ਸਿੱਖ ਤੋਂ ਹੱਥ ਜੋੜ ਕੇ ਬੇਨਤੀ ਹੈ, ਕਿਉਂਕਿ ਮੈਂ ਇੰਨੇ ਕਾਬਲ ਨਹੀਂ, ਮੈਂ ਇੰਨਾ ਅਕਲਮੰਦ ਨਹੀਂ ਕਿ ਇਸ ਇਤਿਹਾਸ ਨੂੰ ਸੰਪੂਰਨ ਤਰ੍ਹਾਂ ਪੜ੍ਹ ਸਕਾਂ, ਪਰ ਕੋਸ਼ਿਸ਼ ਕਰਦਾ ਜਿੰਨਾ ਵੀ ਪੜ੍ਹਾਂ ਤੁਹਾਡੇ ਬੱਚਿਆਂ ਵਿੱਚ ਇੱਕ ਚੇਤਨਾ ਦੀ ਲਹਿਰ ਲਾ ਸਕਾਂ ਕਿ ਤੁਹਾਡੇ ਬੱਚੇ ਇਤਿਹਾਸ ਨੂੰ ਪੜ੍ਹ ਕੇ ਕੁਛ ਸਿੱਖ ਸਕਣ, ਸਮਝ ਸਕਣ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।